ਦੋਨੇ ਮੁੰਡੇ ਨਾ ਵਧੀਆ ਔਰ ਮੰਦਿਰ ਦੀ ਵੀ ਸੇਵਾ। ਹਾਂਜੀ।
ਇਹ ਨੇ ਨਾਭਾ ਦੇ ਵਿਧਾਇਕ, ਤੁਸੀਂ ਦੇਖ ਸਕਦੇ ਹੋ ਲੋਕਾਂ ਦੇ ਵਿੱਚ ਤੇ ਸੰਗਤ ਦੇ ਵਿੱਚ ਵਿਚਰਦੇ ਨੇ।
ਨਹੀਂ, ਮੁੰਡੇ ਮਿਹਨਤੀ ਵੀ ਨੇ ਸਾਰੇ, ਉਹ ਸ਼ੈਂਟੀ ਕਿਹੜਾ ਕੋਈ ਆ, ਦੋਨੇ ਮੁੰਡੇ ਨਾ ਵਧੀਆ ਐਨ ਉਹ ਕਰਦੇ।
ਸ਼ਾਮ ਸਿੰਘ ਪਰਿਵਾਰ ਦੇ ਤੋਂ ਪ੍ਰਧਾਨ ਪੈਂਦੀ ਵੀ ਆ ਵੀ ਮਦਦ। ਗੁਰਦੇਵ ਸਿੰਘ ਦੇਵ ਮਾਨ ਜੀ ਦਾ ਸਨਮਾਨ ਕਰ ਰਹੇ ਨੇ।
ਜੈ ਵੀਰ ਬਜਰੰਗੀ! ਹਰ ਹਰ ਮਹਾਦੇਵ!
बोलो हारे के सहारे की जय। तीन बाण धारी की
ਉਹ ਕਿੱਥੇ?
ਸਾਡੀ ਤਾਂ ਕੋਈ ਗੱਲ ਨਹੀਂ।
ਆਜੋ ਵਰਮਾ ਜੀ, ਆਜੋ। ਕੋਈ ਨਾ ਜੀ, ਆ ਗਏ, ਆ ਗਏ, ਆ ਗਏ। ਲੈ ਭਾਈ ਤੋਂ
ਕਿਉਂਕਿ ਖਾਟੂ ਮਹਾਰਾਜ ਜੀ ਦੇ, ਬਾਲਾ ਜੀ ਦੇ ਬਹੁਤ ਵੱਡੇ ਭਗਤ ਨੇ ਨਾਭਾ ਦੇ ਵਿੱਚ ਔਰ ਬੜੀ ਅਪਾਰ ਕਿਰਪਾ ਸੱਚੇ ਪਾਤਸ਼ਾਹ ਦੀ। ਅੱਜ 60 ਜਿਹੜੇ ਸ਼ਰਧਾਲੂਆਂ ਦੀ ਬੱਸ ਜਿਹੜੀ ਹੈ ਉਹ ਖਾਟੂ ਸ਼ਾਮ ਜੀ ਤੇ ਸਾਲਾਸਰ ਬਾਲਾ ਜੀ ਦੀ ਰਵਾਨਾ ਕਰ ਰਹੇ ਹਾਂ ਮੈਸ ਗੇਟ ਮੋਤੀਪੁਰਾ ਏਰੀਏ ਤੋਂ, ਤੇ ਸਾਡੀ ਸ਼ੈਂਟੀ ਜੀ, ਸਾਡੀ ਸਮੁੱਚੀ ਟੀਮ ਜਿਹੜੀ ਹੈ ਸਾਰੀ ਉਹ ਨਾਲ ਜਾ ਰਹੇ ਨੇ, ਦੋ ਗੱਡੀਆਂ ਵੀ ਜਾ ਰਹੀਆਂ ਨੇ ਔਰ ਬਹੁਤ ਅੱਛਾ ਪ੍ਰਬੰਧ ਕੀਤਾ ਜੀ ਸਾਰਿਆਂ ਵਾਸਤੇ। ਬੜੀ ਸ਼ਰਧਾ ਦੇ ਨਾਲ ਸੰਗਤ ਜਿਹੜੀ ਹੈ ਉਹ ਖਾਟੂ ਸ਼ਾਮ ਜੀ ਦੇ ਚਰਨਾਂ 'ਚ ਹਾਜ਼ਰੀ ਲਾਉਣ ਵਾਸਤੇ ਤੇ ਸਾਲਾਸਰ ਬਾਲਾ ਜੀ ਜਾ ਰਹੀ ਹੈ। ਬਹੁਤ ਬਹੁਤ ਮੁਬਾਰਕਬਾਦ ਹੈ ਜੀ। ਪ੍ਰਮਾਤਮਾ ਕਿਰਪਾ ਕਰੇ ਨਾਭਾ ਦੇ ਹਰੇਕ ਨਿਵਾਸੀ ਤੇ, ਜੋ ਵੀ ਭਾਵ ਮਨ ਦੇ ਵਿੱਚ ਲੈ ਕੇ ਜਾ ਰਹੇ ਨੇ, ਸੱਚੇ ਪਾਤਸ਼ਾਹ ਸਭ ਦੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਕਰੇ।
ਜਿਵੇਂ ਦੇਖਿਆ ਜਾ ਰਿਹਾ ਤੁਸੀਂ
ਕਿਵੇਂ ਦੇਖਦੇ ਹੋ, ਜਿਵੇਂ ਕਿ ਸ਼ਾਮ ਸੰਤ ਪਰਿਵਾਰ ਵੱਲੋਂ ਦੂਸਰੀ ਬੱਸ ਯਾਤਰਾ ਉਹ ਵੀ ਫ੍ਰੀ ਲੈ ਕੇ ਜਾ ਰਹੇ ਨੇ, ਤਾਂ ਉਸ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਬਿਲਕੁਲ, ਬਹੁਤ ਵੱਡੀ ਗੱਲ ਹੈ ਜੀ ਕਿ ਸ਼ਾਮ ਪਰਿਵਾਰ ਜਿਹੜਾ ਹੈ, ਜਿਵੇਂ ਇੱਥੇ ਹੁਣ ਮੰਦਿਰ ਦੀ ਵੀ ਉਸਾਰੀ ਹੋ ਰਹੀ ਹੈ ਜੀ, ਅਸੀਂ ਨਗਰ ਕੌਂਸਲ ਨਾਭਾ ਦੇ ਵਿੱਚ ਅਸੀਂ ਜਿਹੜਾ ਤੋਰਨ ਦੁਆਰ ਹੈ ਉਹਦਾ ਵੀ ਮਤਾ ਜਿਹੜਾ ਉਹ ਭੇਜ ਦਿੱਤਾ ਗਿਆ ਜੀ, ਉਹ ਵੀ ਬਹੁਤ ਜਲਦੀ ਉਹਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਇਹ ਕੁਦਰਤੀ ਹੁੰਦਾ ਜੀ, ਅਧਿਆਤਮਿਕ ਤੌਰ ਤੇ ਪ੍ਰਮਾਤਮਾ ਦੇ ਨਾਲ ਜੁੜਨਾ ਇਹ ਕਿਸੇ ਕਿਸੇ ਦੇ ਹਿੱਸੇ ਆਉਂਦਾ ਜੀ, ਨਹੀਂ ਤਾਂ ਸਾਰਾ ਸੰਸਾਰ ਜਿਹੜਾ ਮੋਹ ਮਾਇਆ ਦੇ ਲਾਲਚ ਦੇ ਵਿੱਚ ਹੀ ਲੱਗਿਆ ਰਹਿੰਦਾ। ਬੰਦਾ ਕਰੋੜਪਤੀ ਅਰਬਪਤੀ ਬਣ ਜਾਂਦਾ ਜੀ, ਪਰ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਉਹਨੂੰ ਜਾਣ ਦਾ ਮੌਕਾ ਨਹੀਂ ਮਿਲਦਾ। ਇਹ ਭਾਗਾਂ ਵਾਲੇ ਨੇ ਔਰ ਉਹ ਮੁਬਾਰਕ ਨੇ, ਉਹ ਹੱਥ ਮੁਬਾਰਕ ਹੈ ਉਹ ਲੋਕ ਜਿਨ੍ਹਾਂ ਨੇ ਬੱਸ ਦੇ ਵਿੱਚ ਹਿੱਸਾ ਪਾ ਕੇ ਸੰਗਤ ਨੂੰ ਫ੍ਰੀ ਸੇਵਾ ਦੇ ਵਿੱਚ ਇਹ ਦਰਸ਼ਨ ਕਰਵਾ ਰਹੇ ਨੇ ਜੀ। ਇਹਦਾ ਫਲ ਜਿਹੜਾ ਜੀ ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਕਈ ਕਈ ਕੁਲਾਂ ਤੱਕ ਮਿਲੇਗਾ ਜੀ। ਬਹੁਤ ਹੀ ਅੱਛਾ ਪਰਉਪਕਾਰ ਇਹ ਸੰਗਤ ਜਿਹੜੀ ਹੈ ਕਰ ਰਹੀ ਹੈ, ਸਾਰਾ ਸ਼ਾਮ ਪਰਿਵਾਰ ਕਰ ਰਿਹਾ ਔਰ ਇਹ ਸਾਰੇ ਨੌਜਵਾਨ ਸਾਥੀ ਜਿਹੜੇ ਆ ਸਾਰੇ, ਮੈਂ ਦੇਖ ਰਿਹਾ ਸਾਡੀਆਂ ਕੋਈ ਨੌਜਵਾਨ ਭੈਣਾਂ, ਜਿਹੜੇ ਬੱਚੇ ਸਾਰੇ, ਉਹ ਸਾਰੇ ਜਾ ਰਹੇ ਆ ਜੀ। ਬਹੁਤ ਚੰਗੀ ਗੱਲ ਹੈ ਜੀ। ਤੇ ਮੈਂ ਤਾਂ ਇਹ ਕਹੂੰਗਾ ਕਿ ਇਹ ਭਾਗਾਂ ਵਾਲਾ ਦਿਨ ਜਿਹੜਾ ਮੁਬਾਰਕ ਹੋਵੇ ਸਾਰਿਆਂ ਨੂੰ ਔਰ ਸਭ ਦੇ ਮਨ ਦੀਆਂ ਮੁਰਾਦਾਂ ਸੱਚੇ ਪਾਤਸ਼ਾਹ।
ਮਾਨ ਸਾਹਿਬ, ਜਿਵੇਂ ਦੇਖਿਆ ਜਾ ਰਿਹਾ ਸੀ ਮੰਦਿਰ ਦੇ ਵਿੱਚ ਜਾ ਕੇ ਵੀ ਆਏ, ਸੇਵਾ ਵੀ ਕਰਕੇ ਆਏ ਹੋ, ਵੀ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸੇਵਾ ਤਾਂ ਕਰਨਾ ਮੇਰਾ ਫਰਜ਼ ਬਣਦਾ ਜੀ। ਮੈਂ ਪਹਿਲਾਂ 1 ਲੱਖ ਰੁਪਇਆ ਜਦੋਂ ਸਟਾਰਟ ਹੋਇਆ ਸੀ ਉਹ ਦਿੱਤਾ ਸੀ, ਫਿਰ ਇੱਕ ਦਿਨ ਮੈਂ ਵੈਸੇ ਗਿਆ ਜੀ ਵਿਜ਼ਿਟ ਕਰਨ, ਉੱਦਣ 21,000 ਰੁਪਇਆ ਗੂਗਲ ਪੇ ਕਰਤਾ ਜੀ। ਤਾਂ ਬਾਬਾ ਜੀ ਦੇ ਨੇ ਸਾਰੇ ਜੀ, ਅਸੀਂ ਕੌਣ ਹੁੰਦੇ ਆ ਜੀ ਦੇਣ ਵਾਲੇ। ਤੇ ਬਾਕੀ ਮੈਂ ਆਪਣੇ ਦੋਸਤ ਮਿੱਤਰਾਂ ਤੋਂ ਵੀ ਬਹੁਤ ਵੱਡੇ ਲੈਵਲ ਤੇ ਕੋਸ਼ਿਸ਼ ਕਰਾ ਰਿਹਾ ਕਿ ਵੱਧ ਤੋਂ ਵੱਧ ਯੋਗਦਾਨ ਜਿਹੜਾ ਉਹ ਸਾਰੇ ਪਾਉਣ, ਕਿਉਂਕਿ ਇਹ ਜਿਹੜਾ ਕਾਰਜ ਹੈ ਨਾ ਜੀ, ਇਹ ਕੋਈ ਵਿਅਕਤੀ ਵਿਸ਼ੇਸ਼ ਨਹੀਂ ਕਰਵਾ ਸਕਦਾ, ਇਹ ਸੱਚੇ ਪਾਤਸ਼ਾਹ ਆਪ ਹੀ ਕਰਵਾ।
ਮੇਰਾ ਸ਼ਾਮ ਆਪ ਹੀ ਕਰਨ ਵਾਲਾ ਹੈ, ਇਹ ਆਪ ਹੀ ਦੁਨੀਆ ਦਾ ਮਾਲਕ, ਆਪ ਹੀ ਕਰਾਉਂਦਾ ਜੀ। ਇਹ ਤਾਂ ਇੱਕ ਜ਼ਰੀਆ ਹੈ ਜੀ, ਇਨਸਾਨ ਥੋੜਾ ਕੁਝ ਕਰ ਸਕਦਾ, ਤਾਂ ਕੁਛ ਵੀ ਨਹੀਂ ਹੈਗੇ ਜੀ। ਤੇ ਮੈਂ ਸਭ ਨੂੰ ਬੇਨਤੀ ਕਰਦਾ ਕਿ ਜੋ ਵੀ ਤਿਲ ਫੁੱਲ ਤੁਸੀਂ ਦੇ ਸਕਦੇ ਹੋ, ਜ਼ਰੂਰ ਸੇਵਾ ਦੇ ਵਿੱਚ ਪਾਓ, ਕਿਉਂਕਿ ਬਹੁਤ ਹੀ ਦਿਵ ਮੰਦਰ, ਬਹੁਤ ਹੀ ਸ਼ਾਨਦਾਰ, ਬੜਾ ਉੱਚਾ ਜਿਹੜਾ ਮੰਦਰ ਜਿਹੜਾ ਬਣਾਇਆ ਜਾ ਰਿਹਾ, ਬੜਾ ਦੂਰੋਂ ਨਜ਼ਰ ਆਏਗਾ ਔਰ ਜਿਹੜਾ ਹਿੱਸਾ ਪਾਓ।
ਧੰਨਵਾਦ ਜੀ, ਧੰਨਵਾਦ। ਆਓ ਸ਼ੈਂਟੀ ਜੀ।
ਸ਼ੈਂਟੀ ਜੀ, ਕੀ ਕਹਿਣਾ ਚਾਹੋਗੇ ਅੱਜ?
ਥੱਲੇ ਨੂੰ ਕਰ ਲਓ ਯਾਰ, ਇੱਕ ਮਿੰਟ ਮਾਈਕ ਥੱਲੇ।
ਹਰ ਸਾਲ ਦੀ ਤਰ੍ਹਾਂ ਸ਼੍ਰੀ ਸ਼ਾਮ ਪਰਿਵਾਰ ਸੰਘ ਦੇ ਵੱਲੋਂ ਸਾਰੇ ਮੈਂਬਰਾਂ ਦੇ ਸਹਿਯੋਗ ਦੇ ਨਾਲ ਅੱਜ ਫ੍ਰੀ ਬੱਸ ਜੋ ਖਾਟੂ ਸ਼ਾਮ ਜੀ ਤੇ ਸਾਲਾਸਰ ਧਾਮ ਦੇ ਲਈ ਭੇਜੀ ਜਾ ਰਹੀ ਹੈ, ਜਿਸ ਨੂੰ ਹਰੀ ਝੰਡੀ ਦੀ ਰਸਮ ਸਾਡੇ ਨਾਭਾ ਦੇ ਵਿਧਾਇਕ, ਸਾਡੇ ਬਹੁਤ ਹੀ ਸਤਿਕਾਰਯੋਗ ਗੁਰਦੇਵ ਸਿੰਘ ਜੀ ਦੇ ਮਾਨ ਐਮਐਲਏ ਸਾਹਿਬ ਦੇਣ ਆਏ ਨੇ ਹਰੀ ਝੰਡੀ ਇਹਨਾਂ ਦੀ। ਤੇ ਹਰ ਟਾਈਮ ਸਾਡੇ ਐਮਐਲਏ ਸਾਹਿਬ ਦਾ ਸਾਡੀ ਸੰਸਥਾ ਨੂੰ ਭਰਪੂਰ ਸਹਿਯੋਗ ਰਹਿੰਦਾ ਹੈ ਤੇ ਇਸ ਬੱਸ ਦੇ ਵਿੱਚ ਵੀ ਉਹਨਾਂ ਦਾ ਇੱਕ ਬਹੁਤ ਬੜਾ ਸਹਿਯੋਗ ਹੈ।
ਅੱਗੇ ਕੀ ਸੋਚਿਆ, ਕਿੰਨੇ ਕੁ ਬੱਸਾਂ ਲੈ ਕੇ ਜਾਣੀਆਂ ਨੇ ਹੋਰ?
ਹਰ ਸਾਲ ਸਾਡੇ ਸ਼ਾਮ ਪਰਿਵਾਰ ਵੱਲੋਂ ਸਾਡੇ ਮੈਂਬਰਾਂ ਦੇ ਸਹਿਯੋਗ ਦੇ ਨਾਲ ਇੱਕ ਬੱਸ ਜਾਂਦੀ ਹੈ ਜੀ ਸਾਲਾਨਾ, ਜੋ ਬਿਲਕੁਲ ਨਿःਸ਼ੁਲਕ ਭੇਜੀ ਜਾਂਦੀ ਹੈ।
ਸ਼ੰਟੀ ਜੀ, ਜਿਹੜੀ ਸੰਗਤ ਰਹਿ ਜਾਂਦੀ।
ਭਈਆ, ਜਿਵੇਂ ਤੁਸੀਂ ਕੂਪਨ ਸੇਵਾ ਕੀਤੀ ਸੀ, ਮਤਲਬ ਕੂਪਨ ਰਾਹੀਂ ਸਾਰੇ ਜਾ ਰਹੇ ਨੇ, ਮਤਲਬ ਜਿਹੜੀ ਕੂਪਨ ਕੱਢੇ ਸੀ।
ਹਾਂਜੀ, ਜੋ ਲਾਸਟ ਈਅਰ ਆਪਾਂ ਨੇ ਸ਼ੋਭਾ ਯਾਤਰਾ ਕੱਢੀ ਸੀ, ਉਹਦੇ ਵਿੱਚ ਜੋ ਟੋਕਨ ਨਿਕਲੇ ਸੀਗੇ, ਉਹੀ ਸੰਗਤ ਇਸ ਸ਼ੋਭ ਬੱਸ ਵਿੱਚ ਜਾ ਰਹੀ ਹੈ।
ਫ੍ਰੀ ਸੇਵਾ ਲੈ ਕੇ ਜਾਂਦੇ ਹੋ? ਇਹ ਪਹਿਲੀ ਵਾਰ ਲੈ ਕੇ ਜਾ ਰਹੇ ਹੋ ਕਿ ਅੱਗੇ ਵੀ ਲੈ ਕੇ ਜਾ ਰਹੇ ਹੋ?
ਹਾਂਜੀ, ਹਾਂ, ਬਿਲਕੁਲ ਨਹੀਂ ਜੀ, ਇਹ ਸੈਕਿੰਡ ਟਾਈਮ ਹੈ ਜੀ।
ਕਿੰਨੇ ਦਿਨ ਦੀ ਯਾਤਰਾ ਜੀ, ਕਦੋਂ ਵਾਪਸੀ?
ਇਹ 3 ਦਿਨਾਂ ਦੀ ਯਾਤਰਾ ਹੈ ਜੀ। ਅੱਜ ਆਪਾਂ ਜਾ ਰਹੇ ਹਾਂ ਤੇ ਕੱਲ ਖਾਟੂ ਸ਼ਾਮ ਜੀ ਪਹੁੰਚਾਂਗੇ। ਪਰਸੋਂ ਸਾਲਾਸਰ ਧਾਮ ਤੇ ਵਾਪਸੀ ਦੇ ਆਪਣੇ ਪਾਤੜਾਂ ਖਾਟੂ ਸ਼ਾਮ ਜੀ ਦੇ ਮੰਦਿਰ ਦੇ ਦਰਸ਼ਨ ਕਰਵਾ ਕੇ ਬਸ ਵਾਪਸ।
ਜੈ ਸ਼੍ਰੀ ਸ਼ਾਮ। ਨਾਭੇ ਦੇ ਸਾਰੀ ਸੰਗਤਾਂ ਨੂੰ ਜੈ ਸ਼੍ਰੀ ਸ਼ਾਮ। ਹਰ ਸਾਲ ਦੀ ਤਰ੍ਹਾਂ ਸਾਡਾ ਸ਼ਾਮ ਪਰਿਵਾਰ ਸੰਘ ਇਸ ਵਾਰ ਦੂਸਰੀ ਫ੍ਰੀ ਬੱਸ ਲੈ ਕੇ ਜਾ ਰਹੇ ਹੈ। ਹਰ ਸਾਲ ਅਸੀਂ ਪ੍ਰੋਗਰਾਮ ਤੋਂ ਬਾਅਦ ਇੱਕ ਫ੍ਰੀ ਬੱਸ ਲੈ ਕੇ ਜਾਂਦੇ ਹਾਂ। ਇਸ ਵਾਰ ਅਸੀਂ ਇਸ 'ਤੇ ਥੋੜ੍ਹਾ ਸਿਸਟਮ ਚੇਂਜ ਕੀਤਾ ਸੀ। ਪਿਛਲੀ ਵਾਰ ਅਸੀਂ ਸਾਰੀ ਬੱਸ ਦੀ ਬੁਕਿੰਗ ਆਪ ਕੀਤੀ ਸੀ। ਇਸ ਵਾਰ ਜੋ ਵੀ ਬੰਦਿਆਂ ਨੇ ਨਿਸ਼ਾਨ ਚੱਕੇ ਸੀ, ਉਹਨਾਂ ਵਿੱਚੋਂ ਜਿਹੜੇ ਕੂਪਨ ਸੀ, ਉਹਨਾਂ ਵਿੱਚੋਂ ਡਰਾ ਕੱਢ ਕੇ ਬੱਸ ਲੈ ਕੇ ਜਾ ਰਹੇ ਹਾਂ। ਜੋ ਸ਼ਾਮ ਪਰਿਵਾਰ ਹਰ ਇੱਕ ਸ਼ਹਿਰ ਨਿਵਾਸੀ ਨਾਲ ਵਾਅਦਾ ਕਰਦਾ, ਪੂਰਾ ਕਰਦਾ। ਇਸ ਵਾਰ ਇੱਕ ਅਸੀਂ ਗੱਲ ਹੋਰ ਕੀਤੀ ਹੈ, ਇਸ ਵਾਰ ਜਿੰਨਾ ਵੀ ਸੰਗਤ ਨਾਲ ਜਾ ਰਹੀ ਹੈ, ਉਹਨਾਂ ਦੀ ਰਹਿਣ ਦੀ ਵਿਵਸਥਾ ਵੀ ਸ਼ਾਮ ਪਰਿਵਾਰ ਸੰਘ ਵੱਲੋਂ ਬਿਲਕੁਲ ਮੁਫਤ ਕੀਤੀ ਗਈ ਹੈ।
ਭਈਆ, ਵੈਸੇ ਸੈਂਟੀ ਭਈਆ ਨੇ ਰੂਟ ਪਲਾਨ ਦੱਸਤਾ ਸੀ, ਪਰ ਤੁਸੀਂ ਵੀ ਇੱਕ ਵਾਰ ਫਿਰ ਤੋਂ ਰੂਟ ਪਲਾਨ ਦੱਸ ਦਿਓ।
ਹੁਣ ਅੱਗੇ ਸੰਗਤਾਂ ਲਈ
ਰੂਟ ਪਲਾਨ ਤਾਂ ਇਹ ਹੈ ਜੀ, ਦੇਖੋ, ਅੱਜ ਸਿੱਧੀ ਬੱਸ ਜਾ ਕੇ ਸਿੱਧੇ ਖਾਟੂ ਸ਼ਾਮ ਰੁਕੇਗੀ। ਉਸ ਤੋਂ ਬਾਅਦ ਵਾਪਸੀ ਆਪਣਾ ਬਾਬਾ ਸਾਲਾਸਰ ਬਾਬਾ ਜੀ ਦੇ, ਉਸ ਤੋਂ ਬਾਅਦ ਪਾਤੜਾਂ ਹੋ ਕੇ ਸਿੱਧਾ ਨਾਭੇ ਵਾਪਸੀ ਆ ਜਾਏਗੀ। ਇਹ 3 ਦਿਨ ਦਾ ਪਲਾਨ ਹੈ ਜੀ।
ਹੁਣ ਅੱਗੇ ਸੰਗਤਾਂ ਲਈ ਕਿਵੇਂ ਟੋਕਨ ਰੱਖਿਆ ਹੈ ਜੀ ਤੁਸੀਂ, ਵੀ ਅੱਗੇ ਜਿਹੜੇ ਸੰਗਤਾਂ ਨਾਲ ਜੁੜਨ?
ਟੋਕਨ ਤਾਂ ਦੇਖੋ, ਜਿਵੇਂ ਬਾਬਾ ਜੀ ਦੀ ਇੱਛਾ ਹੋਏਗੀ ਤੇ ਨਾਭਾ ਸ਼ਹਿਰ ਨਿਵਾਸੀਆਂ ਦੀ ਹੋਏਗੀ, ਪਰ ਪਿਛਲੀ ਵਾਰ ਨਾਲੋਂ ਇਹ ਸਾਨੂੰ ਸਿਸਟਮ ਥੋੜਾ ਜ਼ਿਆਦਾ ਵਧੀਆ ਲੱਗਿਆ, ਕਿਉਂਕਿ ਇਹ ਸਿੱਧਾ ਤੌਰ ਤੇ ਬਾਬਾ ਜੀ ਦੀ ਚਿੱਠੀ ਹੈ ਜਿਹੜੇ ਨਾਲ ਜਾ ਰਹੇ ਨੇ।
Thank you.
ਜੈ ਸ਼੍ਰੀ ਸ਼ਾਮ। ਜੈ
ਹਾਰੇ ਕੇ ਸਹਾਰੇ ਕੀ
ਇੱਧਰ ਦੇਖੋ, ਇੱਧਰ ਦੇਖ, ਆ ਜਾਓ।
ਕਰਦੇ ਨੇ।